ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਲਓ ਜੀ ਬਾਈ, ਇੱਧਰਲਿਆਂ ਖੇਤਾਂ 'ਚ ਪਹੁੰਚ ਗਏ। ਜੋਬਨ tractor ਤੇ ਤਵੀਆਂ ਲਈ ਆਉਂਦਾ ਵਾ। ਆਹ ਵਾਹੁਣ ਵਾਲੇ ਰਹਿੰਦੇ ਸੀਗੇ, 4 ਕੁ ਕਿੱਲੇ ਇੱਥੇ ਵਾਹੁਣ ਵਾਲੇ ਆ, ਤੇ ਆਉਂਦਾ ਵਾ ਲੈ ਕੇ ਉਹ। ਮੈਂ ਕਿਹਾ ਚਲੋ ਤਵੀਆਂ ਤੁਵੀਆਂ ਖੁਲਾਈਏ, ਬੋਰੀਆਂ ਧਰ ਲਈਏ ਭਰ ਕੇ, ਸੁੱਕੇ ਆ ਬਾਈ ਵਾਹਣ, ਤਵੀਆਂ ਲੱਗਦੀਆਂ ਘੱਟ ਆ। ਮੈਂ ਕੇਰਾਂ ਕੇਰਾਂ ਵਾਹ ਦਿੰਦੇ ਆ, ਕਰਾਹ ਲੱਗ ਜੂਗਾ। ਫਿਰ ਜਦ ਨੂੰ ਮੀਂਹ ਮੂੰਹ ਪਊਗਾ, ਮੀਂਹ ਪਏ ਤੋਂ ਹਲਾਂ ਨਾਲ ਵਾਹ ਦਿਆਂਗੇ। ਕਰਾਹ ਲਾਉਣ ਜੋਗੇ ਕਰ ਲਈਏ ਵਾਹਣ। ਕੇਰਾਂ ਤਵੀਆਂ ਨਾਲ ਪੱਟ ਦਿੰਦੇ ਆ ਦੋ ਹਰ, ਦੋ ਹਰ ਪੱਟ ਕੇ ਉਸ ਤੋਂ ਬਾਅਦ ਆਪਾਂ ਉਹ ਕਰ ਲਾਂਗੇ, ਫਿਰ ਹਲਾਂ ਨਾਲ ਵਾਹ ਦਾਂਗੇ ਜਦੋਂ ਬਾਰਿਸ਼ ਆ ਗਈ। ਕਰਾਹ ਕਰੂ ਲਾ ਕੇ ਲੈ ਕੇ ਆਉਂਦਾ ਵਾ ਉਹ। ਇੱਕ ਬਾਈ ਜੀ ਵੀਡੀਓ ਨੂੰ ਮੇਰਾ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਚੈਨਲ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ। ਆ ਰਿਹਾ ਵਾ ਉਹ, ਆ ਗਿਆ। ਟਾਇਰ ਪਵਾ ਕੇ ਲਿਆਉਣਾ ਤਵੀਆਂ ਦਾ, ਉਵੇਂ ਹੀ ਦੱਬੀ ਫਿਰਦਾ ਪਤੰਦਰ। ਮੇਰਾ ਟਾਈਮ ਨਹੀਂ ਲੱਗਦਾ ਜੀ। ਦੁਪਹਿਰੇ ਗਰਮੀ ਵੱਧ ਹੋ ਜਾਂਦੀ ਹੈ, 2 ਘੰਟੇ ਅੰਦਰ ਵੜ ਜੀਦਾ ਵੀ ਚਲੋ ਆਰਾਮ ਕਰ ਲਈਏ। ਸਵੇਰੇ ਸ਼ਾਮ ਕੰਮ ਕਦੇ ਕਰਾਹ ਦਾ ਨਿਕਲਿਆ ਵਿੱਚ, ਕਦੇ ਕਾਸੇ ਦਾ, ਕਦੇ ਮੋਟਰਾਂ ਚਲਾ ਲਾ। ਅਜੇ ਮੂੰਗੀ ਨੂੰ ਪਾਣੀ ਲਾਉਣਾ ਵਾ, ਉਹ ਵੀ ਅੱਜ ਦੇਖਦੇ ਆ, ਰਿਓ ਰਿਓ ਪਾਉਣਾ ਉਹਨੂੰ, ਦਾਣਾ ਦਾਣਾ ਜਿਹਾ ਸਿੱਟ ਕੇ ਪਾਣੀ ਚਲਾਉਂਦੇ ਆ ਮੂੰਗੀ ਨੂੰ ਵੀ। ਸਪਰੇਅ ਕਰਾਉਣੀ ਆ ਮੂੰਗੀ ਦੇ ਉੱਤੇ, ਟਾਈਮ ਹੀ ਨਹੀਂ ਮਿਲਦਾ ਹੈਗਾ। ਉਧਰ ਕਰਾਹ ਵਾਲੇ ਦਾ ਫੋਨ ਆਇਆ ਹੈ, ਕਰਾਹ ਲਾ ਕੇ ਆਉਣਾ ਵਾ। ਤੇ ਚਲੋ ਦੇਖਦੇ ਹਾਂ, ਅੱਜ ਭਈਏ ਤੋਂ ਪਵਾਉਂਦੇ ਆ ਰਿਓ ਇਹਨੂੰ। ਪਹਿਲਾਂ ਦੇਖ ਕੇ ਆਉਣਾ ਮੂੰਗੀ ਵੀ ਪਾਣੀ ਲਾਉਣ ਦੇ ਯੋਗ ਹੋ ਗਈ ਕਿ ਨਹੀਂ। ਜਿੱਦਣ ਦੀ ਬੀਜ ਕੇ ਗਿਆ ਬਾਈ, ਟਾਈਮ ਹੀ ਨਹੀਂ ਲੱਗਿਆ ਮੂੰਗੀ ਚ ਆਉਣ ਦਾ। ਚੱਲਦੇ ਹਾਂ ਆਪਾਂ, ਦਿਖਾਉਂਦੇ ਹਾਂ ਤੁਹਾਨੂੰ ਵੀ। ਉਹ ਨਾਲੇ pipeline ਪਾ ਰਹੇ ਆ, ਉਹ ਦੇਖ ਕੇ ਆਉਣਾ ਵੀ ਸਹੀ ਪੱਟਦੇ ਆ, ਕਿਤੇ ਖੱਤੇ 'ਚ ਹੀ ਨਾ ਪਾ ਜਾਣ। ਆਉਂਦਾ ਜੋਬਨ, ਫਿਰ ਖੁਲਾ ਕੇ ਤਵੀਆਂ ਚੱਲਦੇ ਆ ਉਧਰ ਨੂੰ। ਉਹ ਆ ਗਿਆ ਜੋਬਨ ਲੈ ਕੇ ਤਵੀਆਂ। ਇਹਨਾਂ ਬੋਰੀਆਂ ਬੂਰੀਆਂ ਧਰਾ ਦਈਏ ਭਰਾ ਕੇ, ਫਿਰ ਚੱਲਦੇ ਆ ਮੂੰਗੀ ਵਾਲੇ ਖੇਤ 'ਚ, ਮੂੰਗੀ ਦੇਖ ਕੇ ਆਉਂਦੇ ਆ। ਵੱਟਾਂ ਵੀ ਨਹੀਂ ਪਾ ਹੋਈਆਂ ਬਾਈ, ਜਿਹੜੀ ਮਗਰੋਂ ਬੀਜੀ ਆ ਮੂੰਗੀ, ਚੇਤਾ ਹੀ ਭੁੱਲ ਗਿਆ ਕੰਮ ਦੇ ਵਿੱਚ ਉਧਰ। ਹੁਣ ਉਹ 1.5 ਕਿੱਲੇ ਦਾ ਕਿਆਰਾ ਇਕੱਠਾ ਹੀ ਆ, ਹੁਣ ਦੇਖੀ ਜਾਓ। ਮੈਂ ਤਾਂ ਕਿਹਾ ਸੀ ਪਾ ਆਉਂਦੇ ਆ, ਬਾਪੂ ਕਹਿੰਦਾ ਰਹਿਣ ਦੇ, ਛੱਡ ਖੜਾ, ਕੁਛ ਨਹੀਂ ਹੁੰਦਾ ਹੈਗਾ। ਕਹਿੰਦਾ ਪੱਧਰ ਹੀ ਆ ਖੇਤ, ਹੈ ਤਾਂ ਪੱਧਰ ਹੀ ਆ ਬਾਈ, ਕੰਪਿਊਟਰ ਕਰਾਹ ਲੱਗਿਆ ਹੋਇਆ ਵਾ, ਭਰਤਾ ਜਾਂਦਾ। ਜੇ ਇੰਨੀ ਲਾਈਟ ਆਉਂਦੀ ਰਹੀ ਫਿਰ ਤਾਂ ਨਹੀਂ ਰਹਿੰਦਾ ਹੈਗਾ। ਤੇ ਬਾਕੀ ਦੇਖਦਾ ਜੇ ਅੱਜ ਟਾਈਮ ਲੱਗਿਆ ਤਾਂ ਤਵੀਆਂ ਵਾਲੇ ਜਿੰਦੇ ਨੇ ਇੱਕ ਵੱਟ ਖਿੱਚ ਦਿੰਦੇ ਆ, ਵਿਚਾਲਿਓਂ ਟੇਢੀ ਜਿਹੀ ਖਿੱਚ ਦਿਆਂਗੇ, ਦੋ ਕਿਆਰੇ ਕਰ ਦਾਂਗੇ, ਪੌਣੇ ਪੌਣੇ ਕਿੱਲੇ ਦੇ ਹੋ ਜਾਣਗੇ, ਹੋਰ ਕੀ ਆ, ਕਿੱਲੇ ਕਿੱਲੇ ਦੇ ਹੋ ਜਾਣਗੇ। ਉਹ ਆ ਗਿਆ ਜੋਬਨ ਵੀ, ਚਲੋ ਖੁਲਾ ਦਈਏ ਬਾਈ ਤਵੀਆਂ ਤੁਵੀਆਂ ਫਿਰ। ਟਾਇਰ ਪਾਟਿਆ, ਟਾਇਰ ਪਵਾਉਣ ਦਾ ਟਾਈਮ ਨਹੀਂ ਲੱਗਿਆ। ਅੱਜ ਦੇਖਦਾ ਜੇ ਮੈਂ ਜੋਧੀ ਗਿਆ ਤਾਂ ਉਹੀ ਲਿਆਉਂਦੇ ਆ ਟਾਇਰ ਟਿਊਬ, ਇੱਥੇ ਹੀ ਪਾ ਲਾਂਗੇ ਘਰੇ ਹੀ। ਬੰਦ ਕਾਸ ਨੂੰ ਕਰ ਲਿਆ ਓਏ ਯਾਰ, ਪੱਟ ਕੇ ਤਾਂਹਾਂ ਲਾਉਣੀ ਆ ਆਪਾਂ, ਉਹ ਨਵਾਂ ਹੀ ਲਵਾ ਲਿਆਉਣਾ ਬਕਸਾ, ਉਦੋਂ ਨਾਲ ਹੀ ਸੁੱਚ ਨਵੀਂ ਲੱਗ ਜੂਗੀ। ਉੱਥੇ ਕਰ ਲਾ, ਉਧਰੋਂ ਭਰ ਲੈਨੇ ਇਹਨਾਂ ਵਾਲੇ ਖੇਤ ਚੋਂ ਦੋ ਬੋਰੀਆਂ ਮਿੱਟੀ ਦੀਆਂ। ਆ ਜਾ, ਗਾਂਹ ਲਿਆ।
ਟਾਇਰ ਫਟਿਆ ਹੋਇਆ, ਟਾਇਰ ਨਹੀਂ ਪਵਾ ਹੁੰਦਾ, ਉਵੇਂ ਦੱਬੀ ਫਿਰਦੇ ਆ। ਤੇ ਇਹਦੇ ਟਾਇਰ ਬਾਈ ਦੋਨੇ ਹੀ ਪਾਉਣੇ ਆ, ਦੇਖਦਾ ਜੇ ਵਧੀਆ ਮਿਲਦੇ ਆ ਨਾ, ਮਰੂਤੀ ਵਾਲੇ ਲਿਆ ਕੇ ਪਾਉਣੇ ਆ ਸਣੇ ਰੈਮ ਹੀ। ਅੱਜ ਮੈਂ ਜਾਨਾ ਵਾਂ, ਜੇ ਉੱਥੇ ਕਬਾੜੀਆਂ ਦੇ ਕੋਈ ਮਰੂਤੀ ਆਈ ਹੋਈ ਵਧੀਆ ਟਾਇਰ ਮਿਲ ਗਏ ਨਾ, ਉਹ ਸਣੇ ਰਿਮ ਲਿਆ ਕੇ ਪਾਉਣਾ ਇਹਦੇ। ਤਾਂ ਹੀ ਨਹੀਂ ਮੈਂ ਉਦਣ ਦੇ ਨੇ ਪਾਇਆ, ਮੇਰਾ ਨਹੀਂ ਲੱਗਿਆ ਟਾਈਮ, ਨਹੀਂ ਤਾਂ ਇਹਨਾਂ ਨੂੰ ਭੇਜ ਕੇ ਪਵਾ ਲੈਣਾ ਸੀਗਾ ਮੈਂ। ਮੈਂ ਚਲੋ ਮੈਂ ਆਪ ਹੀ ਜਾਊਂਗਾ। ਲਓ ਜੀ ਬਾਈ, ਬੋਰੀਆਂ ਧਰਤੀਆਂ, ਵਧੀਆ ਪਟਾਈ ਕਰਦੀਆਂ ਤਵੀਆਂ। ਮੈਂ ਤਾਂ ਕਿਹਾ ਲੱਗਣੀਆਂ ਨਹੀਂ ਆ ਤਵੀਆਂ, ਕੈੜਾ ਜ਼ਿਆਦੇ ਹੋ ਗਿਆ ਬਾਈ। ਦੋਹਰ ਨੂੰ ਐਨ ਬਣਾ ਦੇਣਾ ਵਾਹਣ ਤਵੀਆਂ ਨੇ ਵਧੀਆ। ਕਿ ਚਲੋ ਕਰਾਹ ਲੱਗਦਾ ਹੋ ਜੂ, ਕਰਾਹ ਤਾਂ ਅੱਗੇ ਲੱਗੇ ਹੋਏ ਆ, ਤਾਂ ਮਾੜਾ ਮਾੜਾ ਬੰਨੇ ਹੀ ਸੈੱਟ ਕਰਨੇ ਆ। ਇੱਕ ਦੋ ਗੇਰੀ ਫੇਰ ਦਾਂਗੇ ਪੇਤਲਾ ਜਿਹਾ ਰੱਖ ਕੇ ਕਰਾਹ, ਕਰਾਹ ਲੱਗਣ ਜੋਗੀ ਪਟਾਈ ਹੋ ਜਾਣੀ ਆ। ਤੇ ਉਦੋਂ ਬਾਅਦ ਮੀਂਹ ਪਏ ਤੋਂ ਆਪਾਂ ਹਲਾਂ ਨਾਲ ਵਾਹ ਦਿਆਂਗੇ, ਸਮਾਰ ਕੇ ਖੁੱਲ੍ਹਦੇ ਆ। ਉਨਾ ਚਿਰ ਹਲਾਂ ਨਾਲ ਨਹੀਂ ਵਾਹੁਣੇ ਜਿੰਨਾ ਚਿਰ ਬਾਰਿਸ਼ ਨਹੀਂ ਪੈਂਦੀ ਹੈਗੀ। ਚਲੋ ਠੀਕ ਆ ਬਾਈ, ਹੁਣ ਚੱਲਦੇ ਆ ਮੂੰਗੀ ਵਾਲੇ ਖੇਤ, ਆਜੋ ਚੱਲੀਏ ਕਰਾਂ। ਲਓ ਜੀ, ਆਹ ਮੂੰਗੀ ਦੇ ਵਿੱਚ ਵੱਟ ਪਾਉਣੀ ਭੁੱਲ ਗਏ ਆਪਾਂ। ਵੱਟਾਂ ਦੇ ਵਿੱਚ ਪੈਣੀਆਂ ਸੀਗੀਆਂ ਤਿੰਨ। ਹਾਂ, ਤਿੰਨ ਵੱਟਾਂ ਪੈਣੀਆਂ ਸੀਗੀਆਂ, ਪਰ ਪਾਈ ਇੱਕ ਵੀ ਨਹੀਂ। ਦੇਖਦੇ ਹਾਂ ਅੱਜ ਸ਼ਾਮ ਨੂੰ ਲਿਆ ਕੇ ਨਾ ਜਿੰਦਾ, ਇੱਕ ਵਿਚਾਲੇ ਜਾਂ ਦੋ ਵੱਟਾਂ ਪਾ ਦਿੰਦੇ ਆ। ਤਵੀਆਂ ਵਾਲੇ ਜਿੰਦੇ ਨਾਲ ਕਿਹੜਾ ਪੱਟ ਹੋਣੇ ਆ ਮੂੰਗੀ, ਉਨਾ ਕੁ ਥਾਂ ਹੀ ਖਰਾਬ ਹੋਣਾ ਵਾ। ਸ਼ਾਮ ਨੂੰ ਪਾਉਂਦੇ ਆ, ਕੰਮ 'ਚ ਬਾਈ ਟਾਈਮ ਹੀ ਨਹੀਂ ਲੱਗਿਆ ਹੈਗਾ ਜੀ। ਉਧਰਲੀ ਮੂੰਗੀ ਨੂੰ ਦੇਖਦੇ ਆ ਬਈ ਪਾਣੀ ਪੂਣੀ ਲੱਗਣ ਵਾਲੀ ਹੋਈ ਆ ਜਾਂ ਨਹੀਂ। ਲਓ ਜੀ, ਆਹ ਅਗੇਤੀ ਮੂੰਗੀ ਆ ਆਪਣੀ, ਜਿਹੜੀ ਉਹ ਤੋਂ ਪਹਿਲਾਂ ਬੀਜੀ ਸੀ 5-7 ਦਿਨ। ਇਹ ਕਰ ਚੱਲੀ ਤਿੰਨ ਤਿੰਨ ਚਾਰ ਚਾਰ ਪੱਤੇ। ਹਜੇ 2-4 ਦਿਨ ਤਾਂ ਨਹੀਂ ਇਹਨੂੰ ਪਾਣੀ ਲਾਉਂਦੇ, ਹਜੇ ਨਹੀਂ ਪਾਣੀ ਮੰਗਦੀ ਹੈਗੀ, ਹਜੇ ਟੈਗ ਸੈਰ ਆ। ਜਾਂ ਚਾਰ ਚਾਰ ਪੰਜ ਪੰਜ ਪੱਤੇ ਕਰ ਲਏ, ਫੇਰ ਲਾਵਾਂਗੇ ਪਾਣੀ ਇਹਨੂੰ। ਹਜੇ ਤਾਂ ਘਾਹ ਵਾਂਗੂ ਖੜੀ ਆ, ਸੈੱਲ ਹੈਗੀ ਥੱਲੇ ਹਜੇ ਜ਼ਮੀਨ 'ਚ। ਇਹ 4 ਦਿਨ ਜਾਂ 5 ਦਿਨ, ਹਫ਼ਤਾ ਲੰਘਾਵਾਂਗੇ, ਜਿੰਨੇ ਦਿਨ ਲੰਘੇ ਲੰਘਾਵਾਂਗੇ ਪਾਣੀ ਤੋਂ। ਕਿਉਂ ਨਿਆਣੀ ਨੂੰ ਪਾਣੀ ਲਾਇਆ ਭਾਈ ਪੀਲੀ ਪੈ ਜਾਣੀ ਆ ਇਹ। ਜਿੰਨੇ ਪੱਤੇ ਵੱਧ ਕੱਢ, ਜੇ ਪਾਣੀ ਚੋਂ ਬਾਹਰ ਹੋ ਜੇ ਨਾ ਮੂੰਗੀ, ਫੇਰ ਹੀ ਫਾਇਦੇ 'ਚ ਆ। ਆਹ ਚੱਲ ਰਿਹਾ ਜੀ ਪਾਈਪ ਲਾਈਨ ਦਾ ਕੰਮ ਆਪਣੇ। ਮੇਰੇ ਤੋਂ ਗੇੜਾ ਹੀ ਨਹੀਂ ਸੀ ਵੱਜਿਆ, ਮੈਂ ਚਲੋ ਦੇਖ ਆਈਏ ਚੱਲ ਕੇ ਵੀ ਸਹੀ ਪਾ ਰਹੇ ਆ, ਇਹ ਨਾ ਹੋਵੇ ਵੀ ਖੱਤੇ 'ਚ ਹੀ ਪਾ ਜਾਣ ਚੱਕ ਕੇ। ਉਹ ਚੀਜ਼ ਦੇਖਣ ਆਏ ਆ। ਮੂੰਗੀ ਦਾ ਜੰਮ ਬਾਈ ਬਹੁਤ ਆ ਵਧੀਆ ਵਾ, ਜੰਮ ਵਾਲੀ ਕੋਈ ਕਮੀ ਨਹੀਂ ਹੈਗੀ, ਜੰਮ ਪੂਰਾ ਵਧੀਆ। ਇੱਕ ਕਿਆਰਾ ਛੱਡਤਾ ਸੀ ਆਪਾਂ ਇੱਧਰ ਵੀ ਇਹਨਾਂ ਨੇ ਮੁੜ ਕੇ ਮਿੱਧੀ ਜਾਣਾ ਵਾ ਇੱਥੇ, ਫਿਰ ਦੁੱਖ ਜਿਹਾ ਲੱਗਦਾ ਜਦੋਂ ਫਸਲ ਖੜੀ ਦੇ ਵਿੱਚ ਮਿੱਧਦਾ ਬੰਦਾ। ਉਦੋਂ ਬਿਹਤਰ ਆਪਾਂ ਇੱਕ ਕਿਆਰਾ ਪਹਿਲਾਂ ਹੀ ਛੱਡਤਾ ਸੀਗਾ।
ਪਤਾ ਹੀ ਆ ਵੀ ਇਹ ਕੰਮ ਹੋਣਾ ਵਾ, ਫਿਰ ਕਾਹਨੂੰ ਐਵੇਂ ਵਿੱਚ ਟੰਗ ਫਸਾਉਣੀ ਆ। ਓ ਚੰਨਿਆ ਬਾਈ ਓਏ, ਓ ਚੰਨੇ ਭਾਊ, ਕੈਸੇ ਹੋ? ਕਿਵੇਂ ਆ ਫਿਰ? ਦੱਬੀ ਜਾਨਾ ਕੰਮ ਨੂੰ? ਪਤੰਦਰਾ ਮੇਰੇ ਖੱਤੇ 'ਚ ਹੀ ਲੈ ਆਇਆ, ਹੌਲੀ ਹੌਲੀ ਫੁੱਟ 1.5 ਫੁੱਟ ਇੱਧਰ ਕਰ ਗਿਆ।
ਤੇਰਾ ਖੱਤਾ ਕਿਹੜਾ?
ਆਹਾ।
ਹੁਣ ਕੀ ਕਰੀਏ, ਇੱਧਰ ਨਾਲ ਨਾਲ ਸੱਟੀ ਇਹ। ਧਿਰ ਜੀ ਮਾਂ ਕਾਹਨੂੰ ਵੱਢਣੀ ਆ ਜਿਆਦੀ।
ਨਹੀਂ, ਥੋੜ੍ਹੀ ਜਿਹੀ ਇੱਧਰ ਨੂੰ ਰੱਖਣੀ ਸੀ, ਉਹ ਉਹਦੇ ਕਿੰਨੀ ਘੁਮਾ ਗਿਆ, ਉੱਥੋਂ 2 ਫੁੱਟ ਦਾ, 1.5 ਫੁੱਟ ਦਾ ਫਾਸਲਾ ਪਾ ਗਿਆ। ਲਓ ਜੀ ਬਾਈ, ਵਾਹੁੰਦਿਆਂ ਵਾਹੁੰਦਿਆਂ ਟੁੱਟ ਗਈ ਪੇਟੀ। ਕੰਮ ਹੁਣ ਬੰਦ ਕਰਤਾ, ਹੁਣ ਇਹਨੂੰ ਬੰਨ੍ਹ ਕੇ ਲੈ ਕੇ ਚੱਲਦੇ ਆਂ ਘਰੇ, ਦੁਕਾਨ ਤੇ ਛੱਡ ਕੇ ਆਉਂਦੇ ਆਂ, ਇਹਨੂੰ ਨਵਾਂ ਲਵਾਉਂਦੇ ਆਂ ਡੈਕ ਸਾਰਾ ਹੀ। ਪਰਦੇ ਪੁਰਦੇ ਪਵਾ ਕੇ ਪੇਟੀ ਨਵੀਂ ਲਵਾ ਲਾ। ਪੇਟੀ ਯਾਰ ਖੜਦੀ ਨਹੀਂ, ਆ ਵੀ ਨਵਾਂ ਲਵਾ ਲਾ ਹੁਣ ਜੂ ਜਿਹਾ ਵੀ। ਦੂਜੇ ਛਤਰੀ ਵਾਲਾ ਲਵਾ ਲਾ। ਇਹ ਹਿਲਦਾ ਥੋੜ੍ਹਾ ਜਿਹਾ ਵੱਧ ਆ, ਉਹਦੇ ਕਰਕੇ ਇਹ ਟੁੱਟਦਾ ਵਾ। ਮੈਂ ਤਵੀਆਂ ਕਰ ਲਾ ਬੰਦ। ਬਾ ਬੂਫਰ ਖੋਲ੍ਹ ਕੇ ਰੱਖਾਂਗੇ ਕਿੱਥੇ ਆਪਾਂ, ਤਾਰਾਂ ਵਿੱਚ ਨੇ। ਤੇ ਜਿੰਨਾ ਚਿਰ ਸੈੱਟ ਨਹੀਂ ਹੁੰਦਾ, ਨਿਸ਼ਾਨ ਨਿਸ਼ੂਨ ਨਹੀਂ ਲਾ ਕੇ ਸੁਰਾਖ ਨਹੀਂ ਮਾਰਦੇ, ਓਨਾ ਚਿਰ ਬੂਫਰ ਫੜ ਕੇ ਰੱਖਣਾ ਪੈਣਾ, ਇਹ ਨਾ ਹੋਵੇ ਸਣੇ ਬਕਸਾ ਥੱਲੇ ਜਾਵੇ ਸਾਰਾ ਕੁਝ। ਜਾਂ ਇਉਂ ਕਰ ਦਿਓ। ਹੁਣ ਇਹਨੂੰ ਨਾ ਥੱਲੇ। ਲਓ ਜੀ ਬਾਈ, ਇੱਟਾਂ ਦੀ ਵਾਰੀ ਆ ਗਈ। ਖਾਲ ਫੇਰ ਦੇਣ ਲੱਗ ਗਏ ਅੱਜ। ਕੱਲ੍ਹ ਕੰਮ ਬੰਦ ਰੱਖਿਆ ਸੀ ਉਹਨਾਂ ਨੇ, ਅੱਜ ਚਲਾਇਆ ਦੁਬਾਰੇ ਖਾਲ ਫੇਰ ਦਾ। ਚੱਲੇ ਆਂ ਟਰਾਲੀ ਲੈ ਕੇ ਆਪਾਂ। ਤੇ ਡੈਕ ਲਾਤਾ ਜੀ ਨਵਾਂ। ਨਵਾਂ ਦਾ ਕਾਹਦਾ, ਚਲੋ ਡੰਗ ਸਰ ਵੀ ਆ, ਪੁਰਾਣਾ ਹੀ ਲਾਤਾ ਪਿਆ ਸੀਗਾ, ਉਹਨੂੰ ਨਵਾਂ ਆਪਾਂ ਬਣਾ ਕੇ ਲਿਆਵਾਂਗੇ, ਪੇਟੀ ਪੂਟੀ ਨਵੀਂ ਲਵਾ ਕੇ। ਤੇ ਹੁਣ ਆਪਾਂ ਚੱਲਦੇ ਆਂ ਖਾਲਿਆਂ ਕੋਲੇ, ਦਿਖਾਉਂਦੇ ਆਂ ਉੱਥੇ ਚੱਲ ਕੇ ਤੁਹਾਨੂੰ, ਬਣਾਉਂਦੇ ਆਂ ਵੀਡੀਓ। ਚਲੋ ਠੀਕ ਆ ਜੀ। ਲਓ ਜੀ ਬਾਈ, ਚੱਲ ਰਿਹਾ ਜੀ ਕੰਮ ਇੱਟਾਂ ਦਾ। ਬਸ ਆਹ ਰਹਿ ਗਿਆ ਜੀ, ਇੰਨਾ ਕੁ ਮੱਥਾ ਹੀ ਚੱਕਣਾ ਵਾ ਆਪਾਂ। ਤੇ ਉੱਧਰ ਪਈਆਂ ਨੇ ਦੋ ਤਿੰਨ ਟਰਾਲੀਆਂ, ਬਸ ਇਹ ਚੱਕ ਕੇ ਉਹ ਇਕੱਠੀਆਂ ਕੁੱਠੀਆਂ ਕਰਾ ਕੇ ਭਰਾ ਲੈਣੀਆਂ ਸਾਰੀਆਂ। ਉੱਧਰਲੇ ਪਾਸੇ ਜਿਹੜੀਆਂ ਪਰਲੇ ਪਾਸੇ ਪਈਆਂ ਨੇ, ਉਹ ਸਾਰੀਆਂ ਇਕੱਠੀਆਂ ਕਰਕੇ ਚੁੱਕ ਚੁੱਕ ਕੇ ਭਰ ਦਿਆਂਗੇ, ਇੱਕ ਦੋ ਟਰਾਲੀਆਂ ਜਿਹੜੀਆਂ ਹੋਈਆਂ। ਤੇ ਉਦੂੰ ਬਾਅਦ ਹੁਣ ਕੱਲ੍ਹ ਤੋਂ ਵਹਾਈ ਦਾ ਕੰਮ ਸ਼ੁਰੂ ਕਰਾਂਗੇ। ਅੱਜ ਥੋੜ੍ਹਾ ਜਿਹਾ ਵਾਹਿਆ ਸੀ, ਜਾਨੂੰ ਪੇਟੀ ਟੁੱਟ ਗਈ ਡੈਕ ਵਾਲੀ, ਜੋਬਨ ਸਿਆਂ ਫਿਰ ਭੱਜ ਗਿਆ ਘਰ ਨੂੰ। ਤੇ ਸ਼ਾਮ ਨੂੰ ਵਾਹੁੰਦੇ ਆ ਹੁਣ। ਇਦੂੰ ਬਾਅਦ ਇੱਟਾਂ ਦੇ ਚਾਰ ਕੁ ਗੇੜੇ ਹੋਣਗੇ, ਲਾ ਕੇ ਨਾ ਤਿੰਨ ਚਾਰ ਗੇੜੇ ਇੱਟਾਂ ਦੇ। ਉਦੂੰ ਬਾਅਦ ਆਪਾਂ ਲੱਗਦੇ ਆਂ ਉਹਨੂੰ ਵਾਹੀ ਕਰਨ। ਰਾਤ ਨੂੰ ਅੱਜ ਨਿਬੇੜ ਦਿਆਂਗੇ, ਆਹ ਏਰੀਆ ਜਿਹਾ ਨਿਬੇੜ ਜਾਂਗੇ। ਉਹ ਖੇਤ ਰਹਿ ਜੂ, ਉਹਦਾ ਪਾਈਪਾਂ ਚੱਕੀਆਂ ਤੋਂ ਵਾਹ ਹੋਊਗਾ। ਪਾਈਪਾਂ ਪਾਈਆਂ ਸਿੱਟੀਆਂ ਇੱਧਰ, ਇਹ ਪਾਹਾਂਗੇ ਪਾਈਪਾਂ ਪਾਈਆਂ ਤੋਂ ਬਾਅਦ ਹੀ। ਤੇ ਇਹਨਾਂ 'ਚ ਕਰਾਹ ਕਰੂ ਲਾ ਲਾਂਗੇ ਜਾਨੂੰ, ਘਰ ਵਾਲੇ ਖੇਤਾਂ 'ਚ ਲਾ ਲਾਂਗੇ। 7-8 ਕਿੱਲਿਆਂ 'ਚ ਕਰਾਹ ਲੱਗਣ ਵਾਲਾ ਵਾ, ਜਦ ਤੱਕ ਉਹਨਾਂ 'ਚ ਲਾ ਦਿਆਂਗੇ, ਜਾਨੂੰ ਇੱਧਰ ਵਿਹਲਾ ਹੋ ਜਾਊਗਾ ਆਹ ਏਰੀਆ।
ਵਿਹਲਾ ਹੋਏ ਤੋਂ ਬਾਅਦ, ਉਸ ਤੋਂ ਬਾਅਦ ਫਿਰ ਲੱਗਾਂਗੇ ਇਹਨੂੰ ਵਾਹ ਲਾਂਗੇ ਖੇਤ ਨੂੰ, ਤਿਆਰ ਕਰ ਦਿਆਂਗੇ।